ਸਾਰੀ ਜਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ ਨੂੰ ਆ ਸਾਡੇ ਵਿਜੀਗ ਮਹੱਤਰ ਕਿਸਾਨ ਨੇ ਇਹਨਾਂ ਨੇ ਤੋੜੀ ਦੀ 100 ਕਾ ਟਰਾਲੀ ਦੀ ਟੈਲੀ ਘਾਡੇ ਦੇ ਕੋਲ ਦੋ ਕਿੰਨੇ ਸਾਰੀ ਸਾਰੀ ਤੇ ਬਾਕੀ ਨਾਰ ਮੋਦ ਲਿਆ ਰੀਪਰ ਹੀ ਇਹਦੇ ਕੋਲ ਵਿਚਾਰੇ ਕੋਲ ਅੱਛਾ ਜੀ ਤੇ ਇਧਰੋਂ ਬੰਗਮਣੀਆ ਲੋ ਆਈ ਅੱਗ ਅੱਛਾ ਜੀ ਉਹ ਸਾਰੀ ਸੱਡ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਤੋੜੀ ਜਿਹੜੀ ਆ ਉਹ ਸੜ ਕੇ ਸੁਆਹ ਗਈ ਹੈ ਨਾ ਚਾਹੁੰਦੇ ਹੋ ਗੇੜ ਵੀ ਆਈ ਆ ਹਾਂਜੀ ਮੌਕੇ ਤੇ ਹੀ ਹਾਂਜੀ ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਹੱਤਰ ਕਿਸਾਨਿਆਂ ਤੇ ਇਹਦੀ ਵੱਧ ਤੋਂ ਵੱਧ ਜਿਹੜੀ ਆ ਮਾਇਦਤ ਕੀਤੀ ਜਾਪੇ। ਬਈ ਐਵੇਂ ਹੀ ਹੋਈ ਆ ਜੀ ਗੱਲ ਬੰਗਵਾਲੀਆਂ ਨੂੰ ਅੱਗ ਆਈ ਆ। ਹਾਂਜੀ। ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਛੱਡ ਨੂੰ ਅੱਗ ਲੱਗੀ ਆ ਤੇ 100 110 ਹੁਣ 120 ਵਾਲੀਆਂ ਹੁਣ ਇੱਥੇ ਕੀ ਆ? ਤੇ ਨਾੜ ਮੁੱਲ ਲਿਆ ਜੀ। ਨਾੜ ਮੁੱਲ ਲਿਆ ਜੀ। ਸਾਰੀ ਲੂਸ ਗਈ ਆ ਜੀ। ਸਾਰੀ ਲੂਸ ਗਈ। ਗਰੀਬ ਦੀ ਕੋਈ ਸਹਾਇਤਾ ਕਰੀ ਜਾਏ। ਇਹ ਹੁਣ ਵੀ ਜਦੋਂ ਕੋਈ ਰਿਸ਼ਤੇਦਾਰ ਕੋਈ ਮੰਗੇ ਨਹੀਂ ਪਣੀ ਹੈ ਚਾਹੇ ਕਿਤੇ ਮੋਢ ਲੈਣੀ ਕੋਈ ਭਾਵੀਆਂ ਪੰਨੀਆਂ ਮਿੰਡਾ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਆ ਪ੍ਰਦੀਪ ਕੁਮਾਰ ਤੇ ਮੌਕੇ ਤੇ ਆਪਾਂ ਪਹੁੰਚ ਗਏ ਆ ਜਿੱਦਿਆਂ ਆਪਾਂ ਲਾ ਰਹੇ ਆ ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ ਅੱਗ ਬਹੁਤ ਜ਼ਿਆਦਾ ਸਾਰੇ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ ਇਹ ਜੀ